ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Mehsampuri। ਸੋ ਦੋਸਤੋ, ਅਕਸਰ ਆਪਾਂ ਖਬਰਾਂ ਸੁਣਦੇ ਹਾਂ ਕਿ ਹਸਪਤਾਲਾਂ ਵਿੱਚੋਂ ਨਵੇਂ ਜੰਮੇ ਹੋਏ ਜਿਹੜੇ ਬੱਚੇ ਆ, ਉਹਨਾਂ ਦੀ ਚੋਰੀ ਹੋ ਜਾਂਦੀ ਹੈ ਔਰ ਇਹਨਾਂ ਬੱਚਿਆਂ ਨੂੰ ਮੁੜ ਕੇ ਸਮਗਲ ਕੀਤਾ ਜਾਂਦਾ। ਸੋ ਇਹਨਾਂ ਬੱਚਿਆਂ ਦੀ ਚੋਰੀ ਦੇ ਸੰਬੰਧ ਵਿੱਚ Supreme court ਵੱਲੋਂ ਇੱਕ ਬੜਾ ਸਖਤ ਫੈਸਲਾ ਆਇਆ। ਇਸ ਵੀਡੀਓ ਵਿੱਚ ਆਪਾਂ ਇਸ ਸਖਤ ਫੈਸਲੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਸੋ ਦੋਸਤੋ, ਦੇਸ਼ ਦੀ Supreme court ਨੇ ਇੱਕ ਬੜਾ ਸਖਤ ਫੈਸਲਾ ਸੁਣਾਇਆ ਕਿ ਜੇਕਰ ਕਿਸੇ ਹਸਪਤਾਲ ਵਿੱਚੋਂ ਕੋਈ ਬੱਚਾ, ਨਵਾਂ ਜੰਮਿਆ ਹੋਇਆ ਬੱਚਾ ਜਿਹੜਾ ਨਵਜਾਤ ਸ਼ਿਸ਼ੂ ਹੈ, ਚੋਰੀ ਹੋ ਜਾਂਦਾ ਤੇ ਉਸ ਹਸਪਤਾਲ ਦਾ ਲਾਇਸੈਂਸ ਜਿਹੜਾ ਤੁਰੰਤ ਰੱਦ ਕਰ ਦਿੱਤਾ ਜਾਵੇ। ਇਹ ਦੋਸਤੋ ਬੜਾ ਸਖਤ ਫੈਸਲਾ। ਆਸ ਆ ਵੀ ਇਹਦੇ ਨਾਲ ਜਿਹੜੇ ਇਹ ਬੱਚੇ, ਨਵੇਂ ਪੈਦਾ ਹੋਏ ਬੱਚੇ ਚੋਰੀ ਹੁੰਦੇ ਆ, ਉਹਨਾਂ ਦੀ ਚੋਰੀ ਰੁਕੂਗੀ। ਸੋ ਦੋਸਤੋ, ਇਹ ਇੱਕ ਬੜਾ ਵੱਡਾ ਜੁਰਮ ਸੀਗਾ। ਹਸਪਤਾਲਾਂ ਦੇ ਵਿੱਚੋਂ ਹਸਪਤਾਲਾਂ ਦੇ ਅਮਲੇ ਦੇ ਸਹਿਯੋਗ ਦੇ ਨਾਲ, ਖਾਸ ਤੌਰ 'ਤੇ ਜਿਹੜੇ ਫੋਰ ਕਲਾਸ ਵਰਕਰ ਹੁੰਦੇ ਆ ਜਾਂ ਹੋਰ ਕੰਟਰੈਕਟ ਬੇਸ ਵਰਕਰ ਹੁੰਦੇ ਆ ਜਾਂ ਕੁਛ ਹਸਪਤਾਲਾਂ ਦੇ ਵਿੱਚ ਜਿਹੜੇ ਸਹਿਯੋਗੀ ਜਿਵੇਂ ਸਟਾਫ ਹੁੰਦਾ, ਜਿਵੇਂ ਆਸ਼ਾ ਵਰਕਰ ਹੈ, ਕਈ ਵਾਰ ਦੇਖਣ ਵਿੱਚ ਆਇਆ ਕਿ ਉਹ ਬਾਹਰਲੇ ਬੰਦਿਆਂ ਨਾਲ ਰਲ ਕੇ ਹਸਪਤਾਲਾਂ ਦੇ ਵਿੱਚੋਂ ਨਵੇਂ ਜਾਤ ਬੱਚੇ ਪੈਦਾ ਹੋਏ ਹੁੰਦੇ ਆ, ਜਾਣੀ ਕਿ ਥੋੜ੍ਹੇ ਦਿਨਾਂ ਦੇ ਜਾਂ ਥੋੜ੍ਹੇ ਘੰਟਿਆਂ ਦੇ ਬੱਚੇ ਹੁੰਦੇ ਆ, ਉਹਨਾਂ ਦੀ ਚੋਰੀ ਕਰ ਲਈ ਜਾਂਦੀ ਹੈ ਔਰ ਉਹਨੂੰ ਫਿਰ ਦੁਬਾਰਾ ਇਹਨਾਂ ਬੱਚਿਆਂ ਨੂੰ ਮਹਿੰਗੇ ਮੁੱਲ 'ਤੇ ਬਾਹਰ ਸਮਗਲ ਕਰ ਦਿੱਤਾ ਜਾਂਦਾ, ਜਾਣੀ ਕਿ ਇੱਕ ਕਿਸਮ ਦਾ ਵੇਚ ਦਿੱਤਾ ਜਾਂਦਾ। ਸੋ ਇਹੋ ਜਿਹੇ ਮਸਲੇ ਹਰ ਸਮੇਂ ਸਾਡੇ ਧਿਆਨ ਵਿੱਚ ਆਉਂਦੇ ਰਹਿੰਦੇ ਆ। ਸੋ Supreme court ਨੇ ਇਹੋ ਜਿਹਾ ਇੱਕ ਮਸਲੇ ਦੀ ਸੁਣਵਾਈ ਕਰਦਿਆਂ ਯੂਪੀ ਦੀ High court ਨੇ ਜੋ ਇਸ ਮਸਲੇ ਦੀ ਸੁਣਵਾਈ ਕੀਤੀ ਸੀ ਕਿ ਕਿਸੇ ਬੱਚੇ ਨੂੰ ਯੂਪੀ ਦੇ ਹਸਪਤਾਲ ਦੇ ਵਿੱਚੋਂ ਚੋਰੀ ਕਰਕੇ 4 ਲੱਖ ਰੁਪਏ ਦਾ ਵੇਚ ਦਿੱਤਾ ਗਿਆ, ਕਿਉਂਕਿ ਜਿਹੜੇ ਖਰੀਦਣ ਵਾਲੇ ਸੀ ਉਹਨਾਂ ਨੂੰ ਇੱਕ ਮੇਲ ਬੱਚਾ, ਜਾਣੀ ਕਿ ਲੜਕਾ ਚਾਹੀਦਾ ਸੀ। ਸੋ ਉਹਨਾਂ ਨੇ 4 ਲੱਖ ਵਿੱਚ ਇਹ ਬੱਚਾ ਖਰੀਦ ਲਿਆ। ਸੋ ਜਦੋਂ ਇਸ ਕੇਸ 'ਤੇ ਰੌਲਾ ਪਿਆ ਤੇ ਪੁਲਿਸ ਨੇ ਅਪਰਾਧੀਆਂ ਨੂੰ ਫੜ ਲਿਆ। ਲੇਕਿਨ ਸਭ ਤੋਂ ਦੋਸਤੋ ਸ਼ਰਮਨਾਕ ਗੱਲ ਇਹ ਹੋਈ ਕਿ ਯੂਪੀ ਦੀ High court ਵੱਲੋਂ ਇਹਨਾਂ ਦੋਸ਼ੀਆਂ ਨੂੰ ਪੇਸ਼ਗੀ ਜ਼ਮਾਨਤ ਦੇ ਦਿੱਤੀ ਗਈ ਔਰ ਨਾਲ ਦੀ ਨਾਲ Supreme court ਨੇ ਇਹ ਕਹਿ ਕੇ ਵੀ High court ਨੂੰ ਫਟਕਾਰ ਲਵਾਈ ਹੈ ਕਿ High court ਦੇ ਜਿਹੜੇ ਜਦੋਂ ਇਹਨਾਂ ਲੋਕਾਂ ਨੂੰ, ਇਹਨਾਂ ਦੋਸ਼ੀਆਂ ਨੂੰ ਜ਼ਮਾਨਤ ਦਿੱਤੀ ਗਈ ਤੇ ਇਹਨਾਂ ਦੀ ਥਾਣੇ ਵਿੱਚ ਪ੍ਰਤੀ ਦਿਨ ਕੋਈ ਹਾਜ਼ਰੀ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਬੱਚਾ ਚੋਰੀ ਕਰਨ ਵਾਲੇ ਦੋਸ਼ੀਆਂ ਨੂੰ ਜ਼ਮਾਨਤ ਦੇਣੀ ਸੀ ਤੇ ਘੱਟੋ ਘੱਟ ਥਾਣੇ ਵਿੱਚ ਹਰ ਰੋਜ਼ ਇਹਨਾਂ ਦੀ ਹਾਜ਼ਰੀ ਯਕੀਨੀ ਬਣਾਈ ਜਾਂਦੀ। ਤੇ ਹੁਣ ਇਹ ਜਿਹੜੇ ਮੁਲਜ਼ਮ ਹੈ ਫਰਾਰ ਦੱਸੇ ਜਾਂਦੇ ਆ ਔਰ ਸਰਕਾਰ ਜਾਂ ਪੁਲਿਸ ਇਹਨਾਂ ਦਾ ਪਤਾ ਲਾਉਣ ਵਿੱਚ ਅਸਫਲ ਹੋ ਰਹੀ ਹੈ। ਘਟਨਾ 'ਤੇ ਸਖਤ ਐਕਸ਼ਨ ਲੈਂਦਿਆਂ ਮਾਨਯੋਗ Supreme court ਵੱਲੋਂ ਇੱਕ ਬੜਾ ਸਖਤ ਫੈਸਲਾ ਆਇਆ ਕਿ ਜਿੰਨੇ ਵੀ ਦੇਸ਼ ਦੇ ਵਿੱਚ ਇਸ ਵੇਲੇ ਬੱਚੇ ਚੋਰੀ ਦੇ ਘਟਨਾਵਾਂ ਦੇ ਅਨੁਸਾਰ ਕੇਸ ਚੱਲ ਰਿਹਾ, ਉਹਨਾਂ ਦੀ ਹਰ ਰੋਜ਼ ਸੁਣਵਾਈ ਨਿਸ਼ਚਿਤ ਕੀਤੀ ਜਾਵੇ, ਤਾਂ ਜੋ ਇਹਨਾਂ ਜਿਹੜੇ ਇਹੋ ਜਿਹੇ ਬੱਚਾ ਚੋਰੀ ਵਾਲੇ ਕੇਸ ਆ, ਇਹਨਾਂ ਦਾ ਫੈਸਲਾ 6 ਮਹੀਨੇ ਵਿੱਚ ਕਰਨ ਦੇ ਹੁਕਮ ਦੇ ਦਿੱਤੇ ਗਏ। ਸੋ ਦੋਸਤੋ, ਆਸ ਕਰਦੇ ਹਾਂ ਕਿ Supreme court ਦੇ ਇਸ ਫੈਸਲੇ ਦੇ ਨਾਲ ਹਸਪਤਾਲਾਂ ਦੇ ਵਿੱਚੋਂ ਨਵਜਾਤ ਬੱਚੇ ਚੋਰੀ ਹੋਣ ਦੀਆਂ ਘਟਨਾਵਾਂ ਘਟਣਗੀਆਂ। ਸੋ ਇਹ Supreme court ਦਾ ਫੈਸਲਾ ਜਿਹੜਾ ਬਹੁਤ ਸਲਾਹੁਣਯੋਗ ਆ। ਅਸੀਂ ਇਹੋ ਜਿਹੇ ਫੈਸਲੇ ਨੂੰ ਜੀ ਆਇਆਂ ਆਖਦੇ ਹਾਂ ਔਰ ਨਾਲ ਦੀ ਨਾਲ ਆਸ ਕਰਦੇ ਹਾਂ ਕਿ ਜਿਹੜੇ ਹਸਪਤਾਲਾਂ ਵਿੱਚੋਂ ਅਮਲੇ ਦੀ ਮਿਲੀ ਭੁਗਤ ਦੇ ਨਾਲ ਬੱਚੇ ਚੋਰੀ ਚੁੱਕ ਕੇ ਵੇਚੇ ਜਾਂਦੇ ਸੀ, ਇਹਨਾਂ ਘਟਨਾਵਾਂ ਦੇ ਵਿੱਚ ਬਹੁਤ ਵੱਡਾ ਕਮੀ ਆਵੇਗੀ। ਧੰਨਵਾਦ ਸਾਥੀਓ।